ਬੀਬੀ ਜਸਵੀਰ ਕੌਰ, ਜਿਹੜੇ ਬੜੇ ਪੁਰਾਣੇ ਸਾਡੇ ਨਾਲ ਜੁੜੇ ਹੋਏ ਨੇ, ਤੇ ਰਿਪੂਦਮਨ ਸਿੰਘ ਢਿੱਲੋਂ ਜਿਹੜੇ ਪ੍ਰਧਾਨ ਰਹੇ ਨੇ ਮਿਊਨਿਸਪਲ ਕਮੇਟੀ ਸੰਗਰੂਰ ਦੇ, ਉਹਨਾਂ ਦੇ ਧਰਮ ਪਤਨੀ ਨੇ। ਉਹਨਾਂ ਦੇ ਚੋਣ ਪ੍ਰਚਾਰ ਵਾਸਤੇ ਅਸੀਂ ਆਏ ਹਾਂ, ਮੈਂ, ਗਰਗ ਸਾਹਿਬ ਤੇ ਹੋਰ ਸਾਡੇ ਸਾਰੇ ਸਾਥੀ। ਤੇ ਬੀਬੀ ਜੀ ਨੇ ਪਿਛਲੇ ਸਮੇਂ ਦੇ ਵਿੱਚ ਬਹੁਤ ਕੰਮ ਕੀਤੇ ਆਪਦੇ ਵਾਰਡ ਵਿੱਚ ਤੇ ਕੋਈ ਐਸਾ ਕੰਮ ਨਹੀਂ ਜਿਹੜਾ ਨਹੀਂ ਕੀਤਾ, ਤੇ ਇਮਾਨਦਾਰੀ ਨਾਲ ਕੰਮ ਕੀਤਾ, ਲੋਕਾਂ ਦੇ ਨਾਲ ਖੜੇ ਨੇ ਤੇ ਉਸ ਦੇ ਫਲਸਰੂਪ ਅੱਜ ਤੁਸੀਂ ਦੇਖ ਸਕਦੇ ਹੋ ਲੋਕਾਂ ਦਾ ਬਹੁਤ ਵੱਡਾ ਸਹਿਯੋਗ ਉਹਨਾਂ ਨੂੰ ਮਿਲ ਰਿਹਾ ਹੈ ਤੇ ਵੱਡੀ ਜਿੱਤ ਪ੍ਰਾਪਤ ਕਰਨਗੇ। ਅਤੇ ਅਸੀਂ ਇਹ ਵੀ ਆਸ ਕਰਦੇ ਹਾਂ ਵੀ ਦੁਬਾਰੇ ਇਹ ਮਿਊਨਿਸਪਲ ਕਮੇਟੀ ਸੰਗਰੂਰ ਦੇ ਪ੍ਰਧਾਨ ਦੇ ਰੂਪ ਵਿੱਚ ਇਹ ਸੇਵਾ ਕਰਨ ਦੇ ਸਮਰੱਥ ਹੋਣਗੇ। ਤੇ ਮੈਂ ਅਪੀਲ ਵੀ ਕਰਦਾ ਸਮੂਹ ਵੋਟਰਾਂ ਨੂੰ ਕਿ ਇਹਨਾਂ ਦਾ ਚੋਣ ਨਿਸ਼ਾਨ ਬਾਲਟੀ ਹੈ, ਉਸ ਚੋਣ ਨਿਸ਼ਾਨ ਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਤੁਸੀਂ ਇਹਨਾਂ ਨੂੰ ਜਿਤਾਓ।
ਢੀਂਡਸਾ ਸਾਹਿਬ, ਕਿਸ ਤਰ੍ਹਾਂ ਦੇ ਸਮੀਕਰਨ ਦੇਖਦੇ ਹੋ? ਨਗਰ ਨਿਗਮ ਵੀ ਹੋ ਰਹੀਆਂ ਨੇ, ਨਗਰ ਕੌਂਸਲ ਵੀ ਹੋ ਰਹੀਆਂ ਨੇ, ਕਈ ਥਾਂ ਤੇ ਕਾਗਜ਼ ਰੱਦ ਕੀਤੇ ਗਏ ਨੇ, ਫਾੜੇ ਗਏ ਨੇ।
ਦੇਖੋ, ਧੱਕਾ ਕਰਨ ਦੀ ਬੜੀ ਯਤਨ ਕੀਤੇ ਨੇ ਇਹਨਾਂ ਨੇ, ਆਮ ਆਦਮੀ ਪਾਰਟੀ ਨੇ। ਕਈ ਸ਼ਹਿਰਾਂ 'ਚ ਤਾਂ ਬਹੁਤ ਹੀ ਧੱਕਾ ਹੋਇਆ, ਜਿਵੇਂ ਚੀਮੇ ਨਗਰ ਪੰਚਾਇਤ ਦੇ ਵਿੱਚ, ਉੱਥੇ ਐਨਓਸੀ ਹੀ ਨਹੀਂ ਦਿੱਤੀਆਂ। ਮੈਂ ਈਓ ਨੂੰ ਬਹੁਤ ਯਤਨ ਕੀਤੇ ਫੋਨ ਕਰਨ ਦੇ, ਫੋਨ ਬੰਦ ਕਰ ਲਿਆ ਤੇ ਕਈਆਂ ਦੇ ਕਾਗਜ਼ ਰਿਜੈਕਟ ਕਰਤੇ ਤੇ ਜਿੰਨਾ ਵੀ ਇਹਨਾਂ ਦਾ ਵਸ ਚੱਲਿਆ ਉਹਨਾਂ ਨੇ ਧੱਕਾ ਕਰਿਆ ਆਪਦਾ।
ਪਟਿਆਲੇ
ਆਮ ਆਦਮੀ ਪਾਰਟੀ ਨੇ ਪਟਿਆਲੇ ਵਿੱਚ ਕਾਗਜ਼ ਪਾੜਤੇ। ਸੋ ਇਹਨਾਂ ਨੇ ਅੰਦਰ ਖਾਤੇ ਕਈਆਂ ਦੇ ਕਾਗਜ਼ ਪਹਿਲਾਂ ਭਰਾ ਲਏ, ਫਿਰ ਉਸ ਤੋਂ ਬਾਅਦ ਰਿਜੈਕਟ ਕਰਤੇ ਝੂਠੇ ਕਿਸੇ ਬੇਸ ਬਣਾ ਕੇ। ਪਰ ਫਿਰ ਵੀ ਮੈਂ ਦੇਖ ਰਿਹਾ ਵੀ ਜਿਹੜੇ ਵੀ ਕੈਂਡੀਡੇਟ ਰਹਿ ਗਏ ਉਹਨਾਂ ਚੋਂ ਆਮ ਆਦਮੀ ਪਾਰਟੀ ਦੇ ਬਹੁਤ ਥੋੜ੍ਹੇ ਜਿੱਤਣਗੇ, ਕਿਉਂਕਿ ਲੋਕਾਂ ਨੂੰ ਸੰਗਰੂਰ ਦੇ ਵਿੱਚ ਮੈਨੂੰ ਲੱਗਦਾ ਵੀ ਜਿਸ ਤਰ੍ਹਾਂ ਦੇ ਹਾਲਾਤ ਬਣੇ ਨੇ, ਇਹ ਹੰਗ ਹੋਊਗਾ, ਇਹ 'ਚ ਕਿਸੇ ਪਾਰਟੀ ਨੂੰ ਬਹੁਮਤ ਨਹੀਂ ਮਿਲਣੀ।
ਸੰਗਰੂਰ ਦੀ ਸਥਿਤੀ ਕੀ ਦੇਖਦੇ ਹੋ?
ਆਜ਼ਾਦ ਵੀ ਜਿੱਤਣਗੇ, ਸਾਰੀਆਂ ਪਾਰਟੀਆਂ ਦੇ ਵੀ ਉਮੀਦਵਾਰ ਥੋੜ੍ਹੇ ਥੋੜ੍ਹੇ ਜਿੱਤਣਗੇ ਤੇ ਸਾਡੇ ਵੀ ਜਿਹੜੇ ਘੱਟੋ ਘੱਟ 5-6 ਉਮੀਦਵਾਰ ਸਾਡੇ ਵੀ ਜਿੱਤ ਪ੍ਰਾਪਤ ਕਰਨਗੇ। ਤੇ ਇਹਨਾਂ ਹਾਲਾਤਾਂ ਦੇ ਵਿੱਚ ਅਸੀਂ ਤਾਂ ਹੀ ਆਸ ਕਰਦੇ ਹਾਂ ਵੀ ਬੀਬੀ ਜੀ ਦੁਬਾਰੇ ਪ੍ਰਧਾਨ ਬਣ ਸਕਦੇ ਨੇ।
ਪਟਿਆਲੇ ਦੇ ਝਗੜੇ ਦੇ ਵਿੱਚ ਡੀਜੀਪੀ ਨੂੰ ਹਾਈ ਕੋਰਟ ਨੇ ਤਲਬ ਕੀਤਾ, ਕਿਵੇਂ ਦੇਖਦੇ ਹੋ?
ਬਿਲਕੁਲ ਕਰਨਾ ਚਾਹੀਦਾ, ਅਫਸਰਾਂ ਦੀ ਜ਼ਿੰਮੇਵਾਰੀ ਫਿਕਸ ਹੋਣੀ ਚਾਹੀਦੀ ਹੈ। ਪਿੱਛੇ ਪੰਚਾਇਤਾਂ ਵੇਲੇ ਵੀ ਇੱਕ ਵਾਰੀ ਹਾਈ ਕੋਰਟ ਨੇ ਫੈਸਲਾ ਕਰਤਾ ਸੀ ਵੀ ਜਿਹੜੇ ਦੇ ਘੱਟ ਗਲਤ ਰਿਜੈਕਟ ਕੀਤੇ ਨੇ ਉਹ ਦੁਬਾਰੇ ਬਹਾਲ ਕੀਤੇ ਜਾਣ, ਪਰ ਪਤਾ ਨਹੀਂ ਮੌਕੇ ਤੇ ਆ ਕੇ ਫਿਰ ਹਾਈ ਕੋਰਟ ਨੇ ਜਿਹੜਾ ਆਪਦਾ ਉਹ ਫੈਸਲਾ ਰਿਵੋਕ ਕਰ ਲਿਆ। ਸੋ ਜਦ ਤੱਕ ਕਾਨੂੰਨ ਜਿਹੜੀ ਵਿਵਸਥਾ ਹੈ, ਜਦ ਤੱਕ ਹਾਈ ਕੋਰਟ ਜਿਹੜੇ ਜਿਨ੍ਹਾਂ ਨੇ ਲੋਕਾਂ ਨੂੰ ਨਿਆਂ ਦੇਣਾ, ਉਹਨਾਂ ਦੇ ਬਹੁਤ ਵੱਡੀ ਜ਼ਿੰਮੇਵਾਰੀ ਪੈ ਜਾਂਦੀ ਹੈ ਵੀ ਲੋਕਤੰਤਰ ਦੇ ਵਿੱਚ ਲੋਕਤੰਤਰ ਨੂੰ ਬਚਾ ਕੇ ਰੱਖਣ 'ਚ ਜਿਹੜੇ ਕੋਰਟਾਂ ਦਾ ਬਹੁਤ ਅਹਿਮ ਰੋਲ ਹੋਣਾ। ਤੇ ਮੈਂ ਆਸ ਕਰਦਾ ਕਿ ਹੁਣ ਵੀ ਜਿਹੜੇ ਗਲਤ ਧੱਕੇ ਕੀਤੇ ਇਹਨਾਂ ਨੇ, ਪਿਛਲੀਆਂ ਚੋਣਾਂ ਵਿੱਚ ਵੀ ਜਿਹੜੇ ਧੱਕੇ ਕੀਤੇ ਆ, ਉਹਦਾ ਨੋਟਿਸ ਲੈ ਕੇ ਲੋਕਾਂ ਨੂੰ ਨਿਆਂ ਜਿਹੜਾ ਹੈ ਹਾਈ ਕੋਰਟ ਦੇਗਾ।
ਤੁਸੀਂ ਕੀ ਲੋਕਾਂ ਨੂੰ ਲਾਸਟ ਵਿੱਚ ਅਪੀਲ ਕਰਨਗੇ ਵੀ ਕਿਹੜੇ ਮੁੱਦੇ ਤੇ ਜਿਹੜੇ ਲੋਕ ਨੇ ਜਿਹੜੇ ਵੋਟ ਪਾਉਣ?
ਦੇਖੋ, ਲੋਕ ਤਾਂ ਵਿਕਾਸ, ਇਹ ਤਾਂ ਜਿਹੜੀ ਦੇਖੋ ਇਹ ਇੱਕ ਭਾਈਚਾਰੇ ਦੀ ਚੋਣ ਹੁੰਦੀ ਹੈ, ਇਹਦਾ ਮੁੱਖ ਮੁੱਦਾ ਤਾਂ ਵਿਕਾਸ ਹੁੰਦਾ।
ਜਿਨ੍ਹਾਂ ਨੇ ਵਿਕਾਸ ਕੀਤਾ ਹੈ ਜਾਂ ਜਿਹੜੇ ਤੁਹਾਡਾ ਵਿਕਾਸ ਕਰ ਸਕਦੇ, ਉਹਨਾਂ ਨੂੰ ਵੋਟ ਪਾਓਗੇ। ਆਮ ਆਦਮੀ ਪਾਰਟੀ 3 ਸਾਲ ਹੋ ਗਏ, 3 ਸਾਲਾਂ 'ਚ ਇੱਕ ਵੀ ਸ਼ਹਿਰ ਦਾ ਕੰਮ ਕਿਸੇ ਸ਼ਹਿਰ ਦਾ ਗਿਣਾ ਨਹੀਂ ਸਕਦੇ ਕਿਤੇ ਇੱਕ ਇੱਟ ਵੀ ਲਾਈ ਹੈ। ਕਿਹੜੇ ਬੇਸ ਤੇ ਵੋਟ ਮੰਗ ਰਹੇ ਨੇ? 2 ਸਾਲ ਇਹਨਾਂ ਦਾ ਸਮਾਂ ਰਹਿ ਗਿਆ, ਉਸ ਤੋਂ ਬਾਅਦ 3 ਸਾਲ ਜਿਹੜੀ ਮਿਊਨਿਸਪਲ ਕਮੇਟੀ ਦਾ ਜਿਹੜਾ ਹੈ ਪੀਰੀਅਡ ਤਾਂ 5 ਸਾਲ ਹੈ ਨਾ। ਸੋ 2 ਸਾਲ ਲਈ ਕੋਈ ਚੁਣਨ ਦਾ ਕੋਈ ਤੁਕ ਨਹੀਂ ਬਣਦਾ। ਮੈਂ ਤਾਂ ਸਮਝਦਾ ਚੰਗੇ ਉਮੀਦਵਾਰਾਂ ਦੀ ਚੋਣ ਕੀਤੀ ਜਾਵੇ, ਜਿਹੜੇ ਲੋਕ ਸਮਝਦੇ ਨੇ ਵੀ ਸਾਡੇ ਲਈ ਖੜ ਸਕਦੇ ਨੇ, ਸਾਡੇ ਦੁੱਖ ਸੁੱਖ ਵਿੱਚ ਸਹਾਈ ਹੋਣਗੇ, ਸਾਡੇ ਨਾਲ ਵਿਕਾਸ ਦੇ ਵਿੱਚ ਸਹਾਈ ਹੋਣਗੇ, ਉਹ ਚੰਗੇ ਉਮੀਦਵਾਰਾਂ ਨੂੰ ਚੋਣ ਪਾਓ ਤੇ ਆਮ ਆਦਮੀ ਪਾਰਟੀ ਨੂੰ ਚੰਗਾ ਮੂੰਹ ਤੋੜ ਜਵਾਬ ਦਿਓ।